ਅਗਲੀ ਖਬਰ ਵੱਲ ਚਲੀਏ। ਇੱਕ ਪਾਸੇ india ਵਾਲੇ ਰਸ਼ੀਆ ਨੂੰ ਜੱਫੀਆਂ ਪਾਉਂਦੇ ਆ ਤੇ ਦੂਜੇ ਪਾਸੇ ਅਮਰੀਕਾ ਦੇ ਨਾਲ ਵੀ ਜੱਫੀਆਂ ਪਾਉਣ ਨੂੰ ਫਿਰਦੇ ਆ, ਤੇ india ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣੀ ਸ਼ਰੇਆਮ ਮੁਸਲਮਾਨਾਂ ਦੇ ਉਲਟ ਜ਼ਹਿਰ ਉਗਲਦੇ ਰਹਿੰਦੇ ਆ। ਇਕੱਲੇ ਉਹ ਨਹੀਂ, ਉਹਨਾਂ ਦੇ ਬਹੁਤ ਸਾਰੇ ਪਾਰਟੀ ਵਰਕਰਸ ਵੀ ਤੁਸੀਂ ਦੇਖਿਆ ਹੀ ਆ। ਤੇ ਦੂਸਰੇ ਪਾਸੇ ਸਭ ਤੋਂ ਜਿਹੜਾ ਰੈਡੀਕਲ ਮੁਲਕ ਹੈਗਾ ਆ ਇਰਾਨ, ਹੁਣ ਉਹਦੇ ਨਾਲ ਵੀ ਜਿਹੜਾ india ਵਾਲੇ ਜੱਫੀਆਂ ਪਾ ਰਹੇ ਆ। india ਨੇ Chabahar Port ਜਿਹੜਾ ਇਰਾਨ ਦਾ ਆ, ਉਹਦੇ ਨਾਲ ਜਿਹੜਾ ਕੰਟਰੈਕਟ ਸਾਈਨ ਅਪ ਕੀਤਾ ਆ। ਉੱਥੋਂ ਅਫਗਾਨਿਸਤਾਨ ਦੇ ਥਰੂ ਉਹਨਾਂ ਨੇ ਜਿਹੜਾ ਕੋਈ ਵੀ ਫੂਡ ਆ ਜਾਂ ਹੋਰ ਸ਼ਿਪਿੰਗ ਆ, ਉਹ india ਤੋਂ ਕਰਨੀ ਆ ਤਾਂ ਕਿ ਪਾਕਿਸਤਾਨ ਨੂੰ ਵਿੱਚੋਂ ਕੱਟ ਕੀਤਾ ਜਾਵੇ। ਪਾਕਿਸਤਾਨ ਤਾਂ india ਦੇ ਰਿਲੇਸ਼ਨ ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਚੱਲਦੇ ਹੈਗੇ ਆ। ਪਰ ਦੂਜੇ ਪਾਸੇ ਜਿਹੜਾ ਅਮਰੀਕਾ ਆ, ਉਹ ਵੀ ਸੁੱਤਾ ਨਹੀਂ ਹੈਗਾ। ਅਮਰੀਕਾ ਵਾਲਿਆਂ ਨੇ ਸ਼ਰੇਆਮ ਅੱਜ ਧਮਕੀ ਦੇ ਦਿੱਤੀ ਆ india ਵਾਲਿਆਂ ਨੂੰ ਕਿ ਬੰਦੇ ਬਣ ਜਾਓ, ਤੇ ਧਮਕੀ ਤੋਂ ਦਵਾਈ ਵੀ ਉਹ ਤੋਂ ਹੀ ਆ ਜਿਹੜਾ ਜਿਹਦੀਆਂ ਰੂਟਸ india ਦੇ ਨਾਲ ਹੈਗੀਆਂ। ਯੂ ਐਸ ਦੇ ਸਟੇਟ ਡਿਪਾਰਟਮੈਂਟ ਦੇ ਡਿਪਟੀ ਸਪੋਕਸਪਰਸਨ ਵੇਦਾਂਤ ਪਟੇਲ ਨੇ ਇਹ ਕਿਹਾ ਆ, ਜਦੋਂ ਉਹਨਾਂ ਨੂੰ ਇੱਕ ਕੁਐਸਚਨ ਪੁੱਛਿਆ ਗਿਆ ਵੀ ਯੂ ਐਸ ਨੇ ਤਾਂ ਇਰਾਨ ਦੇ ਉੱਤੇ ਸੈਂਕਸ਼ਨਸ ਲਾਈਆਂ ਆ ਤੇ india ਵਾਲੇ ਹੁਣ ਜਿਹੜੇ ਆ ਉਹ ਬਿਜ਼ਨਸ ਕਰਨ ਲੱਗੇ ਆ, ਤੇ ਉਹਨਾਂ ਨੇ ਕਲੀਅਰਲੀ ਕਹਿ ਦਿੱਤਾ, ਕਹਿੰਦੇ ਪਈ any entity, anyone considering business deals with Iran, they need to be aware of the potential risk that they are opening themselves up to the potential risk of sanctions. So ਉਹ ਕਹਿੰਦੇ ਵੀ ਜਿਹੜੀ ਵੀ ਕੋਈ ਆਰਗੇਨਾਈਜੇਸ਼ਨ ਜਾਂ ਮੁਲਕ ਜਾਂ ਐਂਟੀਟੀ ਉਹ ਇਰਾਨ ਦੇ ਨਾਲ ਬਿਜ਼ਨਸ ਕਰੂਗੀ, ਉਹਨਾਂ ਦੇ ਉੱਤੇ ਜਿਹੜੀਆਂ ਸੈਂਕਸ਼ਨਸ ਆ ਉਹ ਲਾਈਆਂ ਜਾਣਗੀਆਂ। ਛੇ ਸੌ ਤੋਂ ਵੱਧ ਆਲਰੇਡੀ ਸੈਂਕਸ਼ਨਸ ਇਰਾਨ ਦੇ ਨਾਲ ਜਿੰਨੀਆਂ ਵੀ ਰਿਲੇਟਡ ਐਂਟੀਟੀਜ਼ ਆ ਜਿਹੜੀਆਂ ਬਿਜ਼ਨਸ ਕਰਦੀਆਂ ਆ, ਪਿਛਲੇ ਤਿੰਨਾਂ ਸਾਲਾਂ 'ਚ ਯੂ ਐਸ ਨੇ ਉਹਨਾਂ ਦੇ ਉੱਤੇ ਲਾਈਆਂ ਹੈਗੀਆਂ। ਸੋ ਵੇਦਾਂਤ ਪਟੇਲ ਇਹ ਜਿਹੜੇ ਸਟੇਟ ਡਿਪਾਰਟਮੈਂਟ ਦੇ ਡਿਪਟੀ ਸਪੋਕਸਪਰਸਨ ਆ, ਤੁਸੀਂ ਉਹਨਾਂ ਦੇ ਦੇਖਦੇ ਆ ਪ੍ਰੈਸ ਕਾਨਫਰੰਸ ਰੋਜ਼ ਹੁੰਦੀ ਹੈਗੀ ਆ। ਹੁਣ india ਵਾਲੇ ਚੁੱਪ ਆ, ਹਜੇ ਉਹਨਾਂ ਨੇ ਰਿਸਪੌਂਡ ਨਹੀਂ ਕੀਤਾ ਇਸ ਇਸ਼ੂ ਦੇ ਉੱਤੇ। ਤੇ india ਵਾਲਿਆਂ ਨੇ ਆਲਰੇਡੀ ਕਹਿੰਦੇ ਢਾਈ ਟਨ ਕਣਕ ਤੇ ਦੋ ਹਜ਼ਾਰ ਟਨ ਪਲਸਸ ਸ਼ਿਪ ਕੀਤੇ ਹੈਗੇ ਆ india ਤੋਂ ਜਿਹੜਾ Chabahar Port ਆ ਅਫਗਾਨਿਸਤਾਨ ਦੇ ਥਰੂ। ਇਸੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਅਫਗਾਨਿਸਤਾਨ ਦੇ ਨਾਲ ਵੀ ਬੜੀ ਜਿਹੜੀ ਆ ਫਰੈਂਡਸ਼ਿਪ ਵਾਲੀ ਗੱਲਬਾਤ ਭਾਰਤ ਦੀ ਸਰਕਾਰ ਕਰ ਰਹੀ ਸੀਗੀ। ਸੋਮਵਾਰ ਨੂੰ india ਦੇ ਸ਼ਿਪਿੰਗ ਮਿਨਿਸਟਰ ਨੇ ਇਹ ਕਿਹਾ ਸੀ ਵੀ india ports global limited ਤੇ Port and Maritime Organisation of Iran ਨੇ ਇਹ ਜਿਹੜਾ ਡੀਲ ਆ ਉਹ ਸਾਈਨ ਕੀਤੀ ਹੈਗੀ ਆ ਉਸ ਪੋਰਟ ਦੀ। ਇਸ ਡੀਲ ਦੇ ਥਰੂ ਆਈ ਪੀ ਜੀ ਐਲ ਇੱਕ ਸੌ ਵੀਹ ਮਿਲੀਅਨ ਇਨਵੈਸਟ ਕਰੂਗਾ ਤੇ ਢਾਈ ਸੌ ਮਿਲੀਅਨ ਜੋ ਆ ਫਾਈਨੈਂਸਿੰਗ ਤੇ ਹੋਰ ਕੰਟਰੈਕਟ ਵੈਲਿਊ ਤਿੰਨ ਸੌ ਸੱਤਰ ਮਿਲੀਅਨ ਦੀ ਜਿਹੜੀ ਆ ਉਹ ਟੋਟਲ ਹੋਊਗੀ। ਇਰਾਨ ਦੇ ਮਿਨਿਸਟਰ ਆਫ ਰੋਡਸ ਤੇ ਅਰਬਨ ਡਿਵੈਲਪਮੈਂਟ ਮਹਿਰਾਦ ਬੈਜ਼ਰਪਸ਼, ਉਹਨਾਂ ਨੇ ਵੀ ਇਹ ਕਿਹਾ ਆ। india ਦੇ ਫੋਰਨ ਮਿਨਿਸਟਰ ਜਿਹੜੇ ਜੈ ਸ਼ੰਕਰ ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਕਲੀਅਰ ਪਾਥ ਵੀ ਹੈਗਾ ਬਹੁਤ ਵੱਡੀ ਇਨਵੈਸਟਮੈਂਟ ਦੇ ਲਈ ਇਸ ਪੋਰਟ ਦੇ ਉੱਤੇ। ਹੁਣ ਦੇਖਦੇ ਆ ਵੀ ਅਮਰੀਕਾ ਵਾਲੇ ਜਿਹੜੇ ਆ, ਉਹ ਭਾਰਤ ਦੀਆਂ ਉਹ ਜਿਹੜੀਆਂ ਕੰਪਨੀਆਂ ਹੁਣ ਇਸ ਪੋਰਟ ਦੇ ਥਰੂ ਬਿਜ਼ਨਸ ਕਰਨਗੀਆਂ, ਉਹਨਾਂ ਦੇ ਉੱਤੇ ਸੈਂਕਸ਼ਨਸ ਲਾਣਗੇ ਜਾਂ ਸਿਰਫ ਉਹਨਾਂ ਨੇ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈ।
ਬਿਲਕੁਲ, ਇਹਦੇ ਵਿੱਚ ਕਹਿੰਦੇ ਵੀ india ਵਾਲੇ ਇਨਵੈਸਟ ਕਰ ਰਹੇ ਆ ਇਰਾਨ ਦੇ ਵਿੱਚ ਇੱਕ ਸੌ ਵੀਹ ਮਿਲੀਅਨ ਡਾਲਰ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੇ ਲਈ ਤੇ ਢਾਈ ਸੌ ਮਿਲੀਅਨ ਡਾਲਰ ਦਾ ਲਾਈਨ ਆਫ ਕ੍ਰੈਡਿਟ ਜਿਹੜੀ ਇਰਾਨ ਨੂੰ ਦੇਣਾ। ਇਰਾਨ ਦਾ ਆਪਾਂ ਨੂੰ ਪਤਾ ਹੀ ਆ ਵੀ ਕੀ ਚੱਲ ਰਿਹਾ, israel ਦੇ ਨਾਲ ਵੀ ਹੁਣੇ ਹੁਣੇ ਪੇਚਾ ਜਿਹੜਾ ਉਹ ਪੈਂਦਾ ਪੈਂਦਾ ਜਿਹੜਾ ਉਹਨਾਂ ਦਾ ਬਚਿਆ ਆ, ਤੇ ਇਹ ਹੁਣ ਪੋਰਟ ਆਫ ਜਿਹੜਾ ਸ਼ਵਾਰ ਆ ਉਸ ਨੂੰ ਖੁਦ ਰਨ ਜਿਹੜਾ ਉਹ ਕਰਨਗੇ ਤੇ ਕਿਤੇ ਨਾ ਕਿਤੇ ਜਿਹੜੀਆਂ ਸੈਂਕਸ਼ਨਸ ਦੇ ਅੰਡਰ ਆ ਸਕਦੇ ਆ। ਪਰ india ਵਾਲੇ ਇਹ ਕਹਿ ਰਹੇ ਆ ਵੀ ਅਸੀਂ ਜਿਹੜੀਆਂ ਸੈਂਟਰਲ ਏਸ਼ੀਅਨ ਰਿਪਬਲਿਕਸ ਆ ਉਹਨਾਂ ਨੂੰ ਬਾਈਪਾਸ ਕਰਦੇ ਹੋਏ ਸਿੱਧਾ ਇਰਾਨ ਤੱਕ ਇਹ ਜਿਹੜਾ ਟ੍ਰੇਡ ਰਾਊਟ ਆ ਉਹ ਉਸ ਨੂੰ ਜਿਹੜਾ ਉਹ ਕਹਿ ਲਓ ਵੀ ਆਪਣੇ ਅਧੀਨ ਲੈ ਕੇ ਆ ਰਹੇ ਆ। ਹੈ ਤਾਂ ਇਹਨਾਂ ਨੂੰ ਜੇ ਓਵਰਆਲ ਦੇਖਿਆ ਜਾਵੇ ਤਾਂ ਟ੍ਰੇਡ ਰਾਊਟ ਬਹੁਤ ਹੀ ਸਟ੍ਰੈਟੇਜਿਕ ਹੈਗਾ ਆ, ਪਰ ਇਸ ਦਾ ਖਾਮਿਆਜ਼ਾ ਜਿਹੜਾ ਇਹਨਾਂ ਨੂੰ ਹੋਰ ਕੀ ਭੁਗਤਣਾ ਪੈ ਸਕਦਾ, ਇਹ ਦੇਖਣ ਵਾਲੀ ਗੱਲ ਆ। ਦਸ ਸਾਲ ਦਾ ਸਮਝੌਤਾ india ਤੇ ਇਰਾਨ ਨੇ ਆਪਸ ਦੇ ਵਿੱਚ ਜਿਹੜਾ ਉਹ ਇਹ ਕੀਤਾ ਹੈਗਾ ਆ। ਸੋ ਤੇ ਨਾਲ ਦੇ ਨਾਲ ਹੁਣ ਅਮਰੀਕਾ ਤੋਂ ਜਿਹੜੀ ਸਿੱਧੀ ਸਿੱਧੀ ਜਿਹੜੀ ਧਮਕੀ ਆ ਉਹਨਾਂ ਨੂੰ ਮਿਲ ਚੁੱਕੀ ਆ।